ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਅੱਜ ਪਿੰਡ ਰਾਜੂ ਬੇਲਾ ਦੇ ਵਿੱਚ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ, ਸਾਡੇ ਨਾਲ ਪਿੰਡ ਦੇ ਸਰਪੰਚ ਮਨਜਿੰਦਰ ਸਿੰਘ ਆ, ਗੱਲਬਾਤ ਕਰ ਲੈਂਦੇ ਆ ਕਿ ਕਿੰਨਵਾਂ ਕਬੱਡੀ ਕੱਪ ਆ ਤੇ ਅੱਜ ਕਿਹਨਾਂ ਦੀ ਯਾਦ ਦੇ ਵਿੱਚ ਕਰਾਇਆ ਜਾ ਰਿਹਾ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਆ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਜ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਕਿੰਨਵਾਂ ਕਬੱਡੀ ਕੱਪ ਹੈ?
ਇਹ ਤੀਸਰਾ ਕਬੱਡੀ ਕੱਪ ਹੈ, ਤੀਸਰਾ।
ਕਿਹਨਾਂ ਦੀ ਯਾਦ ਦੇ ਵਿੱਚ ਕਰਾ ਰਹੇ ਹੋ?
ਇਹ ਹਰੀ ਸਿੰਘ ਨਲੂਆ ਦੀ ਯਾਦ ਕਰਾ ਰਹੇ ਆ। ਬਹੁਤ ਵਧੀਆ ਸਾਡੇ ਜਿਹੜੇ ਫੌਜੀ ਭਰਾ ਹੈ, ਜਿਹਨਾਂ ਨਿਸ਼ਾਨ ਸਿੰਘ ਉਹਨਾਂ ਨੇ, ਅਮਰਜੀਤ ਉਹਨਾਂ ਨੇ, ਗੁਰਵਿੰਦਰ ਉਹਨਾਂ ਨੇ ਇਹ ਪਿਛਲੇ ਤਿੰਨ ਸਾਲ ਤੋਂ ਉਪਰਾਲਾ ਕੀਤਾ ਤੇ ਬਹੁਤ ਕਿਰਪਾ ਮਹਾਰਾਜ ਦੀ ਕਿ ਇੱਕ ਤੇ ਨਸ਼ਿਆਂ ਤੋਂ ਜਿਹੜੇ ਆ ਜਨਤਾ ਗੇਮਾਂ ਵੱਲ ਪਾਸੇ ਆ ਰਹੀ ਹੈ ਤੇ ਬੜੀ ਖੁਸ਼ੀ ਹੋਈ। ਅੱਜ ਪੂਰਾ ਸਵੇਰ ਤੋਂ ਲਾ ਕੇ ਬੈਠੇ ਆ, ਬੜੀ ਖੁਸ਼ੀ ਹੋਈ ਹੈ ਕਿ ਪ੍ਰਮਾਤਮਾ ਵਧੀਆ ਇੱਕ ਹਰੀ ਸਿੰਘ ਨਲੂਆ ਦੇ ਨਾਂ ਤੇ ਇਹ ਕਲੱਬ ਚੱਲਣ ਡਿਆ।
ਕਿਹੜੀਆਂ ਕਿਹੜੀਆਂ ਟੀਮਾਂ ਜਿਹੜੀਆਂ ਅੱਜ ਇੱਥੇ ਪਹੁੰਚੀਆਂ?
ਟੀਮਾਂ ਬਹੁਤ ਸਾਰੀਆਂ ਤਕਰੀਬਨ ਕਲੱਬ ਦੀਆਂ ਪਹੁੰਚੀਆਂ ਨੇ, ਇੱਕ ਲੜਕੀਆਂ ਦੀ ਵੀ ਟੀਮਾਂ ਪਹੁੰਚੀਆਂ ਨੇ। ਬਹੁਤ ਬਹੁਤ ਟੀਮਾਂ ਦਾ ਵੀ ਧੰਨਵਾਦ ਹੈ। ਐਸਐਚਓ ਸਾਹਿਬ ਆਏ ਆ, ਸਾਡੇ ਗੁਰਪ੍ਰੀਤ ਕਾਲੋ ਜੀ ਆਏ ਆ, ਬੜੀ ਮਨ ਨੂੰ ਖੁਸ਼ੀ ਮਿਲੀ ਆ ਕਿ ਇਹਨਾਂ ਨੇ ਵੀ ਆਣ ਕੇ ਬਹੁਤ ਵਧੀਆ ਇੱਥੇ ਯੋਗਦਾਨ ਪਾਇਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਹੈ। ਐਸਐਚਓ ਭੈਣੀ ਮੀਆਂ ਖਾਂ ਸਰਬਜੀਤ ਸਿੰਘ ਚਾਹਲ ਸਾਡੇ ਨਾਲ ਆ, ਲਗਾਤਾਰ ਪ੍ਰੇਰਿਤ ਨੌਜਵਾਨਾਂ ਨੂੰ ਕਰਦੇ ਰਹਿੰਦੇ ਨੇ, ਗਰਾਊਂਡਾਂ ਦੇ ਨਾਲ ਜੁੜੋ। ਆ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
ਜੈ ਹਿੰਦ ਜੀ, ਮੈਂ ਹਰੀ ਸਿੰਘ ਨਲੂਆ ਯੂਥ ਕਬੱਡੀ ਕਲੱਬ ਰਾਜੂ ਬੇਲਾ ਦੇ ਜਿਹੜੇ ਸਾਡੇ ਖੇਡ ਪ੍ਰਮੋਟਰ ਨੇ ਸਾਰੇ, ਜਿਹੜੇ ਸਰਦਾਰ ਮਨਜਿੰਦਰ ਸਿੰਘ ਸਰਪੰਚ, ਸਰਦਾਰ ਗੁਰਇਕਬਾਲ ਸਿੰਘ ਜੀ ਕਾਲੋ ਜੀ, ਹੋਰ ਸ਼ਖਸੀਅਤਾਂ ਕਲਾਨੌਰ ਤੋਂ ਆਏ ਮੰਨੂ ਜੀ ਤੇ ਸੈਣੀ ਸਾਹਿਬ ਤੇ ਕਾਫੀ ਜਿੰਨੇ ਸਾਡੇ ਪਿਆਰੇ ਵੀਰ ਜਿਨ੍ਹਾਂ ਨੇ ਯੋਗਦਾਨ ਪਾ ਕੇ ਇਹ ਕਲੱਬ ਦੇ ਵਿੱਚ ਹਿੱਸਾ ਲਿਆ ਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਬੱਚਿਆਂ ਨੂੰ ਆਪਾਂ ਚੰਗੇ ਪਾਸੇ ਲਾ ਰਹੇ ਆ ਔਰ ਪਿੰਡਾਂ ਦੇ ਵਿੱਚ ਜਿਹੜਾ ਨਸ਼ੇ ਦਾ ਰੁਝਾਨ ਆ, ਉਹ ਖਤਮ ਹੋ ਰਿਹਾ ਔਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਆ, ਉਹ ਸਫਲ ਹੁੰਦੀਆਂ ਨਜ਼ਰ ਆ ਰਹੀਆਂ ਨੇ ਔਰ ਬੜੀ ਖੁਸ਼ੀ ਆ। ਮੈਂ ਕੋਈ ਦੋ ਮਹੀਨਿਆਂ ਤੋਂ ਇੱਥੇ ਜੁਆਇਨ ਕੀਤਾ, ਦੋ ਮਹੀਨਿਆਂ ਦੇ ਵਿੱਚ ਅੱਜ ਸੱਤਵੀਂ ਵਾਰ ਮੈਂ ਸਪੋਰਟਸ ਕਲੱਬਾਂ ਵੱਲੋਂ ਕਰਾਏ ਗਏ ਟੂਰਨਾਮੈਂਟ ਦੇ ਵਿੱਚ ਇੱਥੇ ਮੈਂ ਆਇਆ ਆ ਔਰ ਖੁਸ਼ੀ ਹੋਈ ਕਿ ਇਲਾਕੇ ਦੇ ਵਿੱਚ ਜਿਹੜੇ ਬੱਚੇ ਆ, ਉਹ ਖੇਡਾਂ ਵੱਲ ਉਹਨਾਂ ਦਾ ਧਿਆਨ ਵੱਧ ਰਿਹਾ ਔਰ ਜਿਹੜਾ ਨਸ਼ਿਆਂ ਤੋਂ ਦੂਰ ਹੋ ਰਹੇ ਆ ਔਰ ਬਹੁਤ ਵਧੀਆ ਜਿਹੜਾ ਸਾਡੇ ਪੰਜਾਬ 'ਚ ਚੰਗੀਆਂ ਜਿਹੜੀਆਂ ਸ਼ਖਸੀਅਤਾਂ ਵਾ, ਵਧੀਆ ਸਟੈਪ ਪੁੱਟ ਕੇ ਇੱਕ ਚੰਗਾ ਸਨਮਾਨਜਨਕ ਜਿਹੜਾ ਉਹ ਮਤਲਬ ਆਪਣਾ ਮਾਣ ਪ੍ਰਾਪਤ ਕਰ ਰਹੇ ਆ ਇਦਾਂ ਕਬੱਡੀ ਦੇ ਟੂਰਨਾਮੈਂਟ ਕਰਵਾ ਕੇ, ਬੜੀ ਖੁਸ਼ੀ ਦੀ ਗੱਲ।
ਨੌਜਵਾਨਾਂ ਨੂੰ ਕੀ ਸੁਨੇਹਾ ਤੁਹਾਡਾ ਅੱਜ ਦੇ ਦਿਨ ਤੇ?
ਅੱਜ ਹੀ ਸੰਦੇਸ਼ ਦਿਆਂਗਾ ਕਿ ਜਿਹੜਾ ਸਾਡੇ ਮਤਲਬ ਸੀਨੀਅਰ ਅਫਸਰ ਤੇ ਪੰਜਾਬ ਸਰਕਾਰ ਔਰ ਹੋਰ ਵੀ ਪੋਲੀਟੀਕਲ ਪਾਰਟੀਆਂ ਵੱਲੋਂ ਕਰਵਾਏ ਜਾ ਰਹੇ ਟੂਰਨਾਮੈਂਟ, ਇਹਨਾਂ ਵੱਲ ਧਿਆਨ ਦੇਣ ਔਰ ਜਿਹੜੇ ਨਸ਼ੇ ਤੇ ਮਾੜੀਆਂ ਆਦਤਾਂ, ਭੈੜੇ ਪੁਰਸ਼ਾਂ ਦੇ ਜਿਹੜੇ ਕੰਮ ਕਰਨੇ ਆ, ਉਹਨਾਂ ਤੋਂ ਥੋੜਾ ਸੁਚੇਤ ਰਹਿਣਾ ਚਾਹੀਦਾ ਔਰ ਜਿਹੜਾ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਬੱਚੇ ਜਿਹੜੇ ਉੱਭਰ ਕੇ ਅੱਗੇ ਆਉਣ ਔਰ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ।
ਬਹੁਤ ਬਹੁਤ ਧੰਨਵਾਦ। ਕਾਲੋ ਸਾਹਿਬ ਵੀ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਹਾਂ। ਕਾਲੋ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਤੁਹਾਡਾ KRT News ਨਾਲ।
ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ।
ਕਿਵੇਂ ਦੇਖਦੇ ਹੋ ਪਿੰਡ ਰਾਜੂ ਬੇਲਾ ਦੇ ਇਸ ਉਪਰਾਲੇ ਨੂੰ?
ਸਨ ਉੱਨੀ ਸੌ ਉਨਾਸੀ ਦੇ ਵਿੱਚ ਬੇਟ ਇਲਾਕੇ 'ਚ ਪਹਿਲਾ ਟੂਰਨਾਮੈਂਟ ਭੈਣੀ ਮੀਆਂ ਖਾਂ ਆਜ਼ਾਦ ਕਲੱਬ ਵੱਲੋਂ ਸ਼ੁਰੂ ਕੀਤਾ ਗਿਆ ਸੀ, ਜਿਹਦੀ ਜਾਗ ਲੱਗੀ ਹੋਈ ਹੈ, ਥਾਂ ਥਾਂ ਚੱਲ ਰਹੀ ਆ ਤੇ ਸਾਰੇ ਪਿੰਡਾਂ 'ਚ ਟੂਰਨਾਮੈਂਟ ਹੋ ਰਹੇ, ਜਿਹਨਾਂ ਬੱਚਿਆਂ ਦੇ ਵਿੱਚ ਆਪਣੀ ਸਿਹਤ ਪ੍ਰਤੀ ਜਾਗਰੂਕਤਾ ਆਉਣ ਡਈ ਆ, ਨਸ਼ਿਆਂ ਦੇ ਉੱਤੇ ਰੋਕਥਾਮ ਲੱਗ ਰਹੀ ਆ। ਤੇ ਮੈਂ ਇਸ ਗੱਲ ਨੂੰ ਮੁਬਾਰਕ ਦਿੰਦਾ ਕਿ ਇਹਨਾਂ ਨੇ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਨਾਂ ਦੇ ਉੱਤੇ ਕਲੱਬ ਬਣਾ ਕੇ ਟੂਰਨਾਮੈਂਟ ਕਰਾਇਆ ਔਰ ਬਹੁਤ ਸੁਚੱਜੇ ਤਰੀਕੇ ਨਾਲ ਕਰਾ ਰਹੇ ਆ। ਮੈਂ ਸਾਰੀ ਪੰਚਾਇਤ ਨੂੰ ਤੇ ਸਾਰੇ ਗਰੁੱਪ ਦੇ ਮੈਂਬਰਾਂ ਨੂੰ ਵਧਾਈ ਦਿੰਦਾ।
ਦੇਖਿਆ ਗਿਆ ਜਿੱਥੇ ਨੌ- ਨੌਜਵਾਨੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ, ਅਜਿਹੇ ਉਪਰਾਲੇ ਕਰਨ ਨਾਲ ਕਰਾਹੇ ਪਏ ਨੌਜਵਾਨ ਰਾਹੇ ਪੈ ਸਕਦੇ ਨੇ।
ਬਿਲਕੁਲ, ਜਿਸ ਤਰੀਕੇ ਨਾਲ ਟੂਰਨਾਮੈਂਟ ਸ਼ੁਰੂ ਕਰਾ ਰਹੇ, ਛੋਟੇ ਬੱਚਿਆਂ ਤੋਂ ਕਰਾਏ ਜਾ ਰਹੇ ਆ, ਵੱਖ-ਵੱਖ ਭਾਰ ਵਰਗ ਦੇ ਵਿੱਚ ਕਰਾਏ ਜਾ ਰਹੇ ਆ, ਸਿਰਫ ਕਲੱਬਾਂ ਨਹੀਂ ਖੇਡ ਰਹੀਆਂ। ਇਹਦਾ ਮਤਲਬ ਉਹਨਾਂ ਛੋਟੇ ਬੱਚਿਆਂ 'ਚ ਵੱਡੇ ਵੱਡੇ ਪਲੇਅਰ ਵੀ ਬਣਨਗੇ ਤੇ ਇਹਦੇ ਨਾਲ ਲੋਕਾਂ 'ਚ ਚੰਗੀ ਜਾਗਰੂਕਤਾ ਹੋਏਗੀ।
ਅੱਜ ਲੜਕੀਆਂ ਨੇ ਵੀ ਭਾਗ ਲਿਆ, ਕਿਵੇਂ ਦੇਖਦੇ ਹੋ?
ਬਿਲਕੁਲ, ਲੜਕੀਆਂ ਵੀ ਬਰਾਬਰ ਖੇਡ ਰਹੀਆਂ ਨੇ। ਇਸ ਵੇਲੇ ਸਮਾਜ ਦੇ ਵਿੱਚ ਲੜਕੀਆਂ ਦਾ ਬਰਾਬਰ ਸਥਾਨ ਆ ਤੇ ਉਹਨਾਂ ਦੀ ਇਸ ਨਾਲ ਉਸ ਗੱਲ ਨਾਲ ਵੀ ਸਾਡੇ ਇਲਾਕੇ ਦੀਆਂ ਲੜਕੀਆਂ ਨੂੰ ਪ੍ਰੇਰਨਾ ਮਿਲੇਗੀ।
ਕੀ ਸੁਨੇਹਾ ਤੁਹਾਡਾ ਨੌਜਵਾਨ ਪੀੜ੍ਹੀ ਨੂੰ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਨਸ਼ਿਆਂ ਨੂੰ ਤਿਆਗ ਕਰਕੇ ਪੜ੍ਹਾਈ ਵੱਲ ਧਿਆਨ ਕੇਂਦਰਿਤ ਕਰੋ, ਖੇਡਾਂ ਵੱਲ ਧਿਆਨ ਕੇਂਦਰਿਤ ਕਰੋ। ਜੇ ਤੁਹਾਡੀ ਸਿਹਤ ਠੀਕ ਹੈ ਤਾਂ ਸਮਾਜ ਨਰੋਆ ਬਣੇਗਾ। ਜੇ ਤੁਹਾਡੇ ਦਿਮਾਗ 'ਚ ਅਕਲ ਹੈ, ਪੜ੍ਹਾਈ ਹੋਵੇਗੀ ਤੇ ਸਮਾਜ ਨੂੰ ਚੰਗੀ ਸੇਧ ਦੇ ਸਕਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਹੋਰ ਵੀ ਸਾਡੇ ਨਾਲ ਭਾਈ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਕੁੰਦਨ ਸਿੰਘ, ਪਿੰਡ ਰਾਜੂ ਬੇਲੇ ਤੋਂ। ਬਹੁਤ ਹੀ ਮਾਣ ਔਰ ਸਨਮਾਨ ਹੈ, ਜਿਹੜੀਆਂ ਬਾਹਰੋਂ ਸੰਗਤਾਂ ਆਉਣੀਆਂ ਨੇ, ਆਣ ਕੇ ਜੋ ਆਨੰਦ ਮਾਣ ਰਹੀਆਂ ਨੇ। ਸਾਡੇ ਬੱਚਿਆਂ ਨੇ ਤਿੰਨ ਸਾਲ ਤੋਂ ਉਪਰਾਲਾ ਕੀਤਾ, ਇਹ ਤੀਸਰਾ ਟੂਰਨਾਮੈਂਟ ਹੈ ਜੋ ਕਿ ਇਹਦੇ ਵਿੱਚ ਬਹੁਤ ਦੂਰੋਂ ਦੂਰੋਂ ਚੱਲ ਕੇ ਜੋ ਕਿ ਖਿਡਾਰੀ ਆ ਰਹੇ ਨੇ, ਬਹੁਤ ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਨੇ। ਅਸੀਂ ਬਹੁਤ ਹੀ ਖੁਸ਼ ਹਾਂ ਕਿ ਨਸ਼ਿਆਂ ਤੋਂ ਬੱਚੇ ਰਹਿਤ ਰਹਿਣ ਤੇ ਖਿਡਾਰੀ ਬਣਨ, ਚੰਗਾ ਨਾਮ ਕਮਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਜਿੱਥੇ ਕਿ ਅ, ਪਤਵੰਤਿਆਂ ਤੇ ਐਸਐਚਓ ਭੈਣੀ ਮੀਆਂ ਖਾਨਾ ਗੱਲਬਾਤ ਹੋਈ ਤਾਂ ਦੱਸਿਆ ਕਿ ਨੌਜਵਾਨਾਂ ਨੂੰ ਨਸ਼ੇ ਛੱਡ ਗਰਾਊਂਡ ਦੇ ਨਾਲ ਜੁੜਨਾ ਚਾਹੀਦਾ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗਾ। ਆਪਣੇ ਸਹਿਯੋਗੀ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Raju Bela, Gurdaspur.